ਲੋ ਜੀ, ਫਾਈਨਲੀ ਆਪਣੀ ਹੋ ਗਈ ਹੈ ਤਿਆਰੀ। ਮੇਰਾ ਪਰਸ ਕਿੱਥੇ ਹੈ? ਪ੍ਰਧਾਨ ਸਾਹਿਬ, ਪ੍ਰਧਾਨ ਕੁਲਵਿੰਦਰ ਅੰਦਰ ਆਇਓ, ਜਲਦੀ ਆਇਓ ਜਲਦੀ। ਮੇਰਾ ਪਰਸ, ਮੇਰੇ ਆਹ ਜੁੱਤੀ ਕਿੱਥੇ ਮੇਰੀ? ਮੇਰੇ ਤਾਂ ਜੁੱਤੀ ਚੱਪਲ ਹੀ ਨਹੀਂ ਲੱਭਦੀ ਹੈਗੀ ਜਦੋਂ ਮੈਂ ਕਿਤੇ ਜਾਣਾ ਹੋਵੇ।
ਕੀ ਹੋ ਗਿਆ?
ਕੁਛ ਨਹੀਂ, ਮੈਂ ਜੁੱਤੀ ਚੱਪਲ ਲੱਭਦੀ।
ਰੌਲਾ ਜ਼ਿਆਦਾ ਪਾ ਰਹੇ ਹੋ ਤੁਸੀਂ, ਕੰਮ ਘੱਟ।
ਰੌਲਾ ਕਾ ਜ਼ਿਆਦਾ ਤਾਂ ਕੰਮ ਘੱਟ ਸਾਡੇ ਘਰੇ ਕਿ ਨਹੀਂ?
ਕੰਮ ਰੌਲੀ ਵੱਧ।
ਫਤਿਹ ਲੈ ਪਾਓ ਸ਼ਰਟ।
ਆ ਗਿਆ ਵੀਰੇ, ਲੈ ਕੇ ਆ ਗਿਆ ਸਮਾਨ ਮੈਂ।
ਆ ਗਈ ਕੁਲਵਿੰਦਰ। ਕੀ ਗੱਲ ਹੈ?
ਮੈਂ ਬਣਾ ਰਿਹਾ।
ਆਏ ਅੱਜ ਮੇਰੇ ਨਾਲ ਜਾ ਰਿਹਾ ਫਤਿਹ ਸਿੰਘ। ਤੂੰ ਮੈਨੂੰ ਰਾਹ 'ਚ ਤੰਗ ਨਹੀਂ ਕਰਨਾ ਨੰਦ ਬੜੇ, ਠੀਕ ਹੈ? ਤੰਗ ਤਾਂ ਨਹੀਂ ਕਰਦਾ? ਬਸ ਠੀਕ ਹੈ। ਓਹੋ, ਮੇਰਾ ਕੁਝ ਰਹਿ ਤਾਂ ਨਹੀਂ ਗਿਆ।
ਆਪਾਂ ਇੱਧਰ ਕੀ ਕਰ ਰਹੇ ਹੋ?
ਆਪਾਂ ਕਰ ਰਹੇ ਕੰਮ, ਕੰਮ ਕਰ ਰਹੇ, ਕਰ ਰਹੇ ਕੰਮ ਕਰ ਰਹੇ।
ਕਿਹੜਾ?
ਹੂੰ
ਤੁਸੀਂ ਕੀ ਕਰੀ ਜਾ ਰਹੇ ਹੋ?
ਛੇਤੀ ਕਰੋ ਯਾਰ। ਹੈਂ, ਮੈਂ ਕੰਮ ਕਰ ਰਿਹਾ।
ਤੁਸੀਂ ਕੀ ਕਰੀ ਜਾ ਰਹੇ ਹੋ?
ਕੁੰਦਰ ਕੀ ਰਹਿ ਗਿਆ?
ਯਾਰ, ਮੈਂ ਬਿਸਕੁਟ ਖਰਾਬ ਹੋ ਜਾਣਗੇ, ਮੈਂ ਪਾ ਦਿੰਦਾ।
ਆ ਵੀ ਪਾ ਦੂ ਗਗਨ,
ਪਾ ਦੂੰ ਉੱਥੇ ਪਏ ਨੇ, ਸਵੇਰੇ ਕਿਸੇ ਪਾਈ ਨਹੀਂ ਹੈਗੇ।
ਕੋਈ ਨਾ ਪੈ ਜਾਣਗੇ ਹੁਣ। ਆ ਕਿੱਥੇ ਰੱਖਣੀ ਯਾਰ?
ਤੁਸੀਂ ਕੀ ਕਰ ਰਹੇ ਹੋ ਅੰਮਾ?
ਮੈਂ ਕੁਛ ਨਹੀਂ ਕਰ ਰਹੀ। ਪਨੀਰ ਲਿਆਓ ਫਤਿਹ ਬਾਹਰ।
ਕੈਮਰਾ।
ਹਾਂ, ਕੈਮਰਾ ਲਿਆ। ਕੁਲਵਿੰਦਰ ਆ ਜਾਓ। ਦੋ ਮਿੰਟ ਆ ਜਾਓ ਪਹਿਲਾਂ, ਇੱਧਰ ਆ ਜਾਓ ਪਹਿਲਾਂ, ਦੋ ਮਿੰਟ ਖੜ ਜਾਓ। ਲਓ ਜੀ, ਪਰ ਫਤਿਹ ਕੱਪੜੇ ਤਾਂ ਨਹੀਂ ਆ ਰਹੇ ਵਿੱਚ?
ਹੂੰ ਆ ਇੱਧਰ ਆ ਰਿਹਾ, ਆ ਰਿਹਾ।
ਅੱਗੇ ਹੋ ਜਾ, ਅੱਜ ਤੂੰ ਅੱਗੇ ਆ ਜਾ ਫਿਰ। ਆ ਰਿਹਾ? ਲਓ ਜੀ, ਇਹਦਾ ਕਰੋ ਫਿਰ, ਆਪਣੀ ਤਿਆਰੀ ਹੋ ਗਈ। ਚਲੋ ਜੀ, ਆਪਣੀ ਹੋ ਗਈ ਤਿਆਰੀ।
Have a safe journey.
ਹਾਂ, have a safe journey.
ਅੰਮਾ, ਆਹ ਵਲੌਗ ਕੋਲ ਬੰਦ ਕਰ। ਮੈਂ
ਫਤਿਹ ਦਾ ਮੂੰਹ ਵੀ ਦੇਖ ਲਓ ਜੀ, ਫਤਿਹ ਵੀ ਹਮਾਰੇ ਸਾਥ ਜਾ ਰਹਾ ਹੈ।
ਮੈਂ ਹੁਣ ਝੂਲੇ ਝੂਲੂਗਾ।
ਝੂਲੇ ਝੂਲੂੰਗਾ ਹੈ ਉਹ ਤਾਂ, ਝੂਲੇ ਝੂਲਣ ਵਾਸਤੇ ਨਹੀਂ ਲਿਆ ਹੈਗਾ। ਕੱਪੜੇ ਹੋ ਗਏ ਜੀ ਜ਼ਿਆਦਾ, ਸਮਾਨ ਹੋ ਗਿਆ ਸਾਡੇ ਕੋਲ ਜ਼ਿਆਦਾ, ਤੇ ਸੂਟ ਕੇ ਸਾਡਾ ਆਉਣਾ ਨਹੀਂ ਹੈਗਾ।
ਪਿਆ ਡੱਬਾ ਪਿਆ ਫੜਾਓ, ਕਿੱਥੇ ਦਿੱਤਾ?
ਕੀ
ਫਤਿਹ ਸੂਟ ਕੇਸ ਲਿਆ ਜਲਦੀ ਛੇਤੀ ਛੇਤੀ ਛੇਤੀ।
ਛੇਤੀ
ਨਾ ਭਾਈ, ਅੱਗੇ ਰੱਖ ਲਓ ਸੀਟ ਤੇ, ਫਤਿਹ ਤੇ ਪਰਨੀਤ ਨੇ ਬਹਿ ਜਾਣਾ ਏ।
ਸੀਟ ਤੇ ਰੱਖ।
ਸਿੰਮੂ ਵੀ ਬੈਠੂਗੀ ਸੱਚ। ਕਵਰ ਕੀ ਕਰਨਾ, ਉੱਥੇ ਦੋ ਦਿਨ ਨਹੀਂ ਕਢਾ ਦਾਂਗੇ।
ਯਾਰ ਮੈਂ ਤੇਰਾ ਕੰਮ
ਜਵਾਕ ਉਹਦੇ ਸਕ੍ਰੈਚ ਸਕਰੂਚ ਪਾ ਗਏ।
ਆ ਲਿਫਾਫਾ ਅੱਗੇ ਰੱਖ ਦਾਂਗੇ ਹਨਾ।
ਮੈਂ ਤੁਹਾਡੀ ਜ਼ਿੰਮੇਵਾਰੀ ਹੈ ਜੇ ਕਰੈਚ ਕਰੂਚ ਪੈ ਗਈ।
ਕੀ ਕੀ?
ਮੈਂ ਤੁਹਾਡੀ ਜ਼ਿੰਮੇਵਾਰੀ ਹੈ ਤੇ ਜੇ ਕਰੈਚ ਕਰੂਚ ਪੈ ਗਈ।
ਕਰੈਚ ਨਹੀਂ, ਸਕ੍ਰੈਚ।
ਅੱਛਾ ਜੀ, ਪਨੀਤ ਤੇ ਬਲਰ ਜਿਹਾ ਕਾਹਤੋਂ ਮਾਰੀ ਜਾਂਦਾ ਕੈਮਰਾ?
ਹਾਂ, ਇਹ ਅੱਜ ਜਬੀ ਬਣਾਉਣਾ।
ਇਹ ਬਹੁਤ ਹੈ ਠੀਕ ਹੈ। ਹੋਰ ਤਾਂ ਨਹੀਂ ਕੁਛ ਆਹੀ ਲਫਾਫਾ ਰਹਿ ਗਿਆ?
ਹਾਂ, ਬਸ ਇਹੀ ਰਹਿ ਗਿਆ।
ਹਾਂਜੀ, ਬਸ
ਅੱਗੇ ਬੱਚੇ ਤਿੰਨ ਬਹਿਣਗੇ ਪਿੱਛੇ। ਇਹ ਮੇਰੇ ਪੈਰਾਂ 'ਚ ਰੱਖ ਦਿਓ, ਹੋਰ ਕੀ ਫਿਰ।
ਪੈਸੇ
ਚਲੋ ਜੀ, ਨਿਕਲੋ ਫਟਾਫਟ ਕਰੋ। ਗਗਨ,
ਇਹ ਕਰ ਰਿਹਾ ਆਪਾਂ ਦੇ ਨਾਲ ਨੋ ਪ੍ਰੋਬਲਮ।
ਜੇ ਰੋਟੀ ਬਣੀ ਪਈ ਇੱਕ ਲਪੇਟ ਦੇ ਆਈ ਚਾਰ ਨਾਲ।
ਆਪਾਂ ਗੱਡੇ ਨਾ ਤੋੜ ਦਿਓ।
ਹੋਰ ਕੁਛ ਕਰ। ਹੂੰ ਹੂੰ
Bye bye.
Bye ਕਰ ਦਾਦੀ ਨੂੰ ਵੀ ਚੰਗੀ ਤਰ੍ਹਾਂ ਕਰ ਦੇ।
Bye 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 bye.
ਇਧਰ ਮੰਮਾ, ਮੰਮਾ ਨੂੰ ਤਾਂ ਬਾਏ ਕਰ ਦੋ। Bye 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 bye. ਹੈਂ, ਬਹੁਤ ਬਹੁਤ ਠੀਕ।
ਅੱਗੀ ਨੂੰ ਆ ਕੈਨੇਡਾ ਜਾ ਰਿਹਾ।
ਲੈ ਫੜ।
Mummy.
ਪੰਨੀ ਦਾਦੀ ਨੂੰ ਬਾਏ ਕਰ ਦੋ।
ਇਹ
ਫਤਿਹ ਨਾ ਖਾ ਪੁੱਤ ਤੇਲ ਵਾਲਾ।
ਲੋ ਜੀ, ਪੰਨੀ ਤੇ ਕਹਿ ਦਾਦੀ ਨੂੰ ਮਿਲਣ ਵਾਸਤੇ ਜਾਣਾ, ਇੱਕ ਦਿਨ ਵਾਸਤੇ ਆ।
ਕੀ
ਦਾਦੀ ਅੱਜ ਜੱਫੀ ਪਾਉਂਦੀ, ਫਿਰ ਕਿੰਨੇ ਦਿਨ ਰਹਿਣਾ?
ਲੈ ਪੰਨੀ ਤੇ ਇਹਦੇ ਸ਼ੂਜ਼ ਰੱਖ ਲੈ, ਉਹਦੇ ਵਾਈਟ ਸ਼ੂਜ਼ ਰਹਿ ਗਏ ਨਾ ਉਹਦੇ।
ਚਲੋ ਲੈ ਕੇ ਆਓ।
ਆ ਮੈਂ ਪਾਏ ਹੋਏ ਨੇ।
ਵਾਈਟ।
ਆ ਲਓ, ਮੈਂ ਖਾ ਲਓ।
ਇਹ ਖਾਣੀ ਹੋਵੇ ਖਾ ਸਮਾਨ ਮੇਰੇ ਅੱਜ ਕੋਟੀ ਮਗਰ ਤੰਗ ਸੂਟ
ਸਤਿ ਸ੍ਰੀ ਅਕਾਲ।
ਪ੍ਰਿਆ ਕਾਲ ਲੈ ਜੁੱਤੀ।
ਬਾਸੀ ਫੈਮਿਲੀ ਤੇ Mr and Mrs Bassi ਦਾ ਮੇਲ ਹੋ ਗਿਆ।
ਕੈਮਰਾ ਕੈਮਰਾ
ਹੂੰ।
ਉਹ ਮੇਰਾ ਪੁੱਤ, ਮੇਰਾ ਸ਼ੋ, ਮੇਰਾ ਗਿੱਦੜ ਵੀ ਫਿਰਦਾ ਨਾਲ ਹੀ, ਛੁੱਟੀਆਂ ਮਾਰਦੇ ਫਿਰਦੇ ਹੋ।
ਛੋਟੇ ਪੁੱਤ ਨੂੰ ਤਾਂ ਮਿਲ ਲਓ। ਹੈਲੋ ਸੋਨੀ।
ਚਿੱਲ ਮਾਰਦੇ ਫਿਰਦੇ ਜਦੋਂ ਦੀ ਗੱਡੀ ਲਈ, ਹੁਣ ਘਰੋਂ ਨਿਕਲ ਲੰਬੇ ਟੂਰ ਤੇ ਕਿਤੇ ਕਿ ਨਹੀਂ, ਇਹ ਤਾਂ
ਹਾਂ,
ਹਾਂ ਨਾ ਵਧੀਆ ਬਣਾਇਆ।
ਅੰਦਰ ਹੀ ਵੜ ਕੇ ਬਹਿ ਗਏ ਸੀ।
ਸਤਿ ਸ਼੍ਰੀ ਅਕਾਲ ਮਾਸੀ।
ਸੱਚੀ ਗੱਲ ਸਤਿ ਸ਼੍ਰੀ ਅਕਾਲ
ਸਤਿ ਸ਼੍ਰੀ ਅਕਾਲ ਚਾਚੂ।
ਸਤਿ ਸ਼੍ਰੀ ਅਕਾਲ ਬੇਟਾ, ਸਤਿ ਸ਼੍ਰੀ ਅਕਾਲ।
ਪੁੱਤਰ, ਸਤਿ ਸ਼੍ਰੀ ਅਕਾਲ। ਦਮੂ, ਟਰੈਕ ਸੂਟ ਘਰੇ ਹੀ ਪਾ ਰੱਖਿਆ।
ਮੈਂ ਤੇ ਕੱਲ ਪਾਇਆ ਸੀ, ਇੱਕ ਵਾਰੀ ਧੁੱਪ ਜਾਏਗਾ ਫਿਰ ਹੋਰ।
ਅੱਛਾ, ਮੈਂ ਕਿ ਤੁੱਚਾ ਅੱਛਾ ਹੋ ਗਿਆ ਵੀ ਤਾਂ ਪਾਇਆ।
ਹਾਂ, ਅੱਜ ਮੰਮਾ ਨੂੰ ਤਾਂ ਮਿਲੇ ਨਹੀਂ ਤੁਸੀਂ। ਹੂੰ
ਚਲੋ, ਸਿੰਮੂ ਨੇ ਕੱਪੜੇ ਰੱਖ ਲਏ ਵਿੱਚ, ਚਾਹ ਚੂਹ ਤਾਂ ਨੀ ਦਿੱਤੀ ਸਾਨੂੰ।
ਹੂੰ।
ਚਾਹ ਮੈਂ ਹੁਣ ਡੋਲੂ ਚ ਪਾ ਕੇ ਦੇਵਾਂ?
ਡੋਲੂ ਚ।
ਕੈਟਲ ਵੀ ਹੈ ਨਹੀਂ ਕੋਈ।
ਚੱਲ ਘਰ ਰਾਹ ਚ ਪੀ ਲਾਂਗੇ ਹੁਣ।
ਰਾਜ ਪੀ ਲੈ ਚ ਆ ਗਏ ਮੇਰੇ ਪੁੱਤ ਕੱਪੜੇ ਸੈੱਟ।
ਚਲੋ ਆ ਵੀ ਐਵੇਂ ਜਿਹੇ ਲਿਆਂਦੇ ਨੇ।
ਚਲ ਠੀਕ ਹੈ,
ਹੋਰ
ਸਹੀ ਹੈ।
ਠੀਕ ਹੈ ਨਾ?
ਹੂੰ ਠੀਕ ਹੈ,
ਆਰਾਮ ਨਾਲ ਜਾਇਓ, ਹੌਲੀ ਜਾਇਓ, ਕਾਹਲੀ ਕਾ ਬਿਲਕੁਲ ਨਾ ਕਰਿਓ, ਠੀਕ ਹੈ?
ਹਾਂ ਹਾਂ, ਤੇਜ਼ ਨਾ ਜਾਇਓ।
ਠੀਕ ਹੈ, ਠੀਕ।
ਅੱਧ ਤੱਕ ਤਾਂ ਜਾਵਾਂਗੇ ਮਾੜਾ ਜਿਹਾ ਸਪੀਡ ਨਾਲ, ਉਹ ਤੋਂ ਬਾਅਦ ਹੌਲੀ ਹੋ ਜਾਂਗੇ।
ਨਾ ਤੁਸੀਂ ਆਪਣਾ ਹੌਲੀ ਰੱਖਿਓ ਗੱਡੀ।
ਤੁਸੀਂ ਕਿੱਧਰ ਦੇ ਹੀਰੋ ਸ਼ਾਹਰੁਖ ਖਾਨ ਬਣੇ ਹੋ? ਬੰਦ ਕਰੋ ਇਹਨੂੰ।
ਮੈਂ ਤਾਂ ਹੈ ਹੀ ਐਕਟਰ।
ਕਹਿੰਦਾ ਆਫ ਰੋਡਿੰਗ
ਇਹ ਅਵਤਾਰ ਉਹ ਹਰਭਜਨ ਮਾਨ ਹੈ।
ਅੱਜ ਅੱਜ ਗੱਡੀ ਘਰੇ ਤੇ ਅੱਜ
ਚਲੋ।
ਹੈਲੋ।
ਜਾਣਾ ਹੀ ਜੇ ਆਪਾਂ ਤਾਂ ਹੀ ਗਿਆ।
ਨਹੀਂ, ਕਹਿ ਨਹੀਂ ਆਪਾਂ ਭਾਜੀ ਨੂੰ ਕਹਿਣਾ ਹੁਣ ਕੀ ਹੈ।
ਇੰਨਾ ਕਾਹਨੂੰ ਇੰਨਾ ਟਾਈਮ ਲੱਗ ਗਿਆ, ਪਤਲੀ ਹੋ ਗਈ ਪਹਿਲਾਂ ਨਾਲੋਂ।
ਫਤਿਹ ਆਸੀ ਕਰ
ਆ ਪੈਟਰੋਲ ਪੰਪ, ਪੈਟਰੋਲ ਪੰਪ ਵਾਲੇ ਨੇ ਆ ਲਾਤਾ ਸਟਿੱਕਰ ਇਹ ਤੇ।
ਨਾ ਇਹ
ਉਧਰ ਵਾਲਾ
ਪੈਟਰੋਲ ਆ ਵਧੀਆ ਕੀਤਾ ਇਹ।
ਸਾਰਾ ਕੁਝ ਸਹੀ ਬਣਿਆ ਹੋਇਆ ਸਾਰਾ।
ਹੂੰ।
ਹਾਂ,
ਉਧਰ
ਉਹ ਕਹਿੰਦੀ
ਠੀਕ ਹੈ,
ਗੱਡੀ ਸਮਾਨ ਪਿੱਛੇ ਰੱਖ ਲਿਆ।
ਹਾਏ, ਗੱਡੀ ਨਾਲ ਲੈ ਕੇ ਆਇਆ।
ਭਰੀ ਪਈ ਹੈ ਗੱਡੀ।
ਹੋਰ ਗੱਡੀ ਆ ਰੇ।
ਉਹ ਤੇਰੀ ਆਹ ਗੱਡੀ ਆ। ਉਹ ਬੱਲੇ ਬੱਲੇ, ਦਿਖਾਈ।
ਬਹੁਤ ਸੋਹਣਾ ਗਿਫਟ ਭੇਜਿਆ ਬੂਆ ਨੇ।
ਉਹ ਬੱਲੇ,
ਹੈ
ਫੁੱਫੜ ਨੇ ਇੱਕ ਗਿਫਟ ਹੋਰ, ਇੱਕ ਹੋਰ ਆਰਡਰ ਕਰਤੀ ਸੇਮ ਹੀ ਪਰਨੀਤ ਵਾਸਤੇ।
ਇਹ ਭਾਰਾ ਬਹੁਤ ਹੈ ਇਹ ਤਾਂ।
ਹਾਂ, ਸੇਮ ਹੀ।
ਭਾਰੀ ਹੈ।
ਹਾਂ,
ਹੋਰ ਤੁਸੀਂ ਆ ਲੈ ਕੇ ਆ ਜਾਓ ਮਗਰ ਹੀ।
ਨਹੀਂ, ਸਾਡੀ ਤਾਂ ਆ ਗਈ ਘਰੇ ਖੜੀ ਸਾਡੀ।
ਟਾਇਰ ਵੀ ਟਾਇਰਾਂ ਵਰਗੇ ਨੇ ਯਾਰ।
ਹੋਰ
ਹਵਾ ਭਰਦੀ ਇਹ ਚ।
ਇਹਦੇ ਟਾਇਰ ਵੀ ਉਰੇ ਛੱਡ ਜਾਓ, ਅਸੀਂ ਚਲਾ ਲਾਂਗੇ।
ਇਹ
ਮੈਂ ਤੇ ਦਮੂ ਨਹੀਂ ਚਲਾਵਾਂਗੇ ਅਸੀਂ।
ਉਧਰ ਦੇ ਦੰਦ ਬੜਾ। Bye bye.
ਆਪ।
ਤੇ ਟਾਈਮ ਹੋ ਗਿਆ ਪੌਣੇ ਤਿੰਨ ਵਜੇ ਦਾ ਤੇ ਆਪਣਾ ਅਮਲ ਟੁੱਟ ਚੁੱਕਿਆ। ਹੁਣ ਚਾਹ ਦੀ ਆਪਾਂ ਨੂੰ ਤੋੜ ਲੱਗੀ ਪਈ ਹੈ ਪੂਰੀ ਫੁੱਲ। ਪਰ ਆਹ ਜਿਹੜਾ ਰਸਤਾ ਆਉਂਦਾ ਨਾ ਮੋਗੇ ਵਾਲੀ ਸਾਈਡ ਤੋਂ, ਆਪਾਂ ਜਾ ਰਹੇ ਹਾਂ ਜੀ ਬਟਾਲੇ ਸਾਈਡ, ਤੇ ਸਾਨੂੰ ਨਾ ਇਸ ਰਸਤੇ ਵਿੱਚ ਨਾ ਆਹ ਜਿਹੜਾ ਮੋਗੇ ਵਾਲੀ ਸਾਈਡ ਤੋਂ ਆਪਾਂ ਰੋਡ ਤੋਂ ਆਉਂਦੇ ਆ, ਕੋਈ ਵਧੀਆ ਢਾਬਾ ਨਹੀਂ ਮਿਲਦਾ ਹੈਗਾ।
ਬਣ ਜਾਣਗੇ, ਹੌਲੀ ਹੌਲੀ ਬਣੂਗਾ, ਇੱਕਦਮ ਨਹੀਂ ਹੈਗਾ ਇਹ।
ਹਾਂ, ਕਿਉਂਕਿ ਇੱਧਰ ਨਾ ਇੰਨਾ ਮਿਲਾਦਾ ਵੀ ਆਵਾਜਾਈ ਨਹੀਂ ਹੈਗੀ, ਇਸ ਕਰਕੇ ਢਾਬੇ ਆ ਜਿਹੜੇ ਨੇ ਉਹ ਵੀ ਉਹ ਗਰੋ ਅਪ ਨਹੀਂ ਕੀਤੇ ਹੈਗੇ।
ਹਾਂ,
ਤੇ ਇਸ ਕਰਕੇ ਰਾਹ ਸਾਨੂੰ ਦੋ ਤਿੰਨ ਢਾਬੇ ਮਿਲੇ ਪਰ ਠੀਕ ਠਾਕ ਜੇ ਸੀ, ਤਾਂ ਅਸੀਂ ਸੋਚ ਰਹੇ ਵੀ ਕੋਈ ਹੋਰ ਵਧੀਆ ਢਾਬਾ ਮਿਲ ਜੇ, ਸਾਨੂੰ ਚਾਹ ਵਧੀਆ ਮਿਲ ਜੇ, ਫਿਰ ਆਪਾਂ ਚਾਹ ਪੀਂਦੇ ਆ। ਅਗਰ ਕੋਈ ਮੈਨੂੰ ਲੱਗਦਾ ਨਹੀਂ ਵੀ ਰਸਤੇ 'ਚ ਕੋਈ ਸ਼ਹਿਰ ਆਊਗਾ ਜਿੱਥੇ ਆਪਾਂ ਸ਼ਹਿਰ ਕੋਈ ਸੂਟਾਂ ਬਾਹਰ ਮਿਲ ਜੇ ਆਪਾਂ ਨੂੰ, ਸੂਟਾਂ ਦਾ ਬਾਹਰ ਤੋਂ ਚਾਹ ਚੁ ਪੀ ਲਈਏ ਕਿ ਨਹੀਂ ਮੋਗੇ।
ਹੈਗਾ ਮੋਗਾ ਹੈਗਾ ਅੱਗੇ ਰਸਤੇ 'ਚ, ਬਟ ਐ ਨਹੀਂ ਪਤਾ ਕਿੱਥੇ ਹੋਊ, ਪਤਾ ਨਹੀਂ।
ਪਰ ਆਪਾਂ ਨੂੰ ਬਾਜ਼ਾਰ 'ਚ ਵੜਨਾ ਪੈਣਾ ਨਾ।
ਬਾਜ਼ਾਰ ਵਿੱਚ ਪੈਣਾ ਆਪਾਂ।
ਨਹੀਂ ਨਹੀਂ, ਲੰਘਣਾ ਤਾਂ ਉਹਦੇ ਵਿੱਚ ਦੀ ਹੈ, ਬਟ ਉੱਥੇ ਦੇਖਣਾ ਪਊਗਾ ਵੀ ਹੈ ਕਿ ਨਹੀਂ।
ਹਾਂ, ਅੱਛਾ, ਸਰਚ ਮਾਰ ਲੈਣਾ ਕਿਤੇ ਸੂਟਾਂ ਬਾਹਰ ਸੀ ਮੋਗੇ। ਤੇ ਇਸ ਟਾਈਮ ਅਸੀਂ ਮੋਗੇ ਪਹੁੰਚ ਗਏ ਹਾਂ ਜੀ। ਕਾਫੀ ਸਾਰੇ ਫੋਨ ਕਾਲ, ਕਾਫੀ ਸਾਰੇ ਮੈਸੇਜ ਆਉਂਦੇ ਹੁੰਦੇ ਆ ਮੋਗੇ ਸਾਈਡ ਤੋਂ ਵੀ ਦੀਦੀ ਤੁਸੀਂ ਮੋਗੇ ਨਹੀਂ ਆਉਣਾ, ਬਟ ਮਾੜੀ ਕਿਸਮਤ ਆਪਣੀ ਕਿ ਆਪਾਂ ਜਿਹੜੀ ਕੱਲ ਜਿਹੜੀ ਵੀਡੀਓ ਅਪਲੋਡ ਕਰਨੀ ਸੀ ਸਵੇਰੇ ਦਸ ਵਜੇ, ਤੇ ਉਹ ਵੀਡੀਓ ਅਪਲੋਡ ਹੋਈ ਨਹੀਂ ਸਵੇਰੇ ਦਸ ਵਜੇ, ਇਸ ਕਰਕੇ ਸਾਰੀ ਸੈਟਿੰਗ ਜਿਹੜੀ ਖਰਾਬ ਹੋ ਗਈ। ਹੌਲੀ ਕੰਦਰ ਬਈ, ਮੇਨ ਰੋਡ ਆ, ਧਿਆਨ ਨਾਲ। ਤੇ ਹੁਣ ਆਪਾਂ ਪਹੁੰਚਣ ਵਾਲੇ ਮੋਗੇ,
ਹਾਂ, ਤੇ ਲੱਗੂ ਟਾਈਮ ਥੋੜਾ ਜਿਹਾ
ਕਿੰਨਾ ਕੁ ਟਾਈਮ ਲੱਗੂਗਾ?
ਲੱਗ ਜਾਣੇ ਪੰਦਰਾਂ ਵੀਹ ਮਿੰਟ ਹੋਰ।
ਪੰਦਰਾਂ ਵੀਹ ਮਿੰਟਾਂ ਤੱਕ ਆਪਾਂ ਮੋਗੇ ਪਹੁੰਚਦੇ ਹਾਂ। ਤੇ ਬਾਕੀ ਉਸ ਤੋਂ ਪਹਿਲਾਂ ਜੇ ਰਸਤੇ 'ਚ ਕੋਈ ਢਾਬਾ ਸਾਨੂੰ ਮਿਲ ਗਿਆ ਤਾਂ ਆਪਾਂ ਚਾਹ ਪੀਣ ਲਈ ਜ਼ਰੂਰ ਰੁਕਾਂਗੇ।
ਆਹ ਲੱਗਦਾ ਵਧੀਆ ਥੋੜਾ ਜਿਹਾ, ਦੇਖੋ
ਲਓ ਜੀ, ਕੁੰਦਰ ਕਹਿ ਰਹੇ ਨੇ ਆਹ ਢਾਬਾ ਵਧੀਆ ਲੱਗ ਰਿਹਾ, ਹੁਣ ਦੇਖਦੇ ਹਾਂ। ਯਾਰ ਕੈਮਰਾ ਬਲਰ ਬਹੁਤ ਕਰਤਾ ਹੈ, ਪਤਾ ਨਹੀਂ ਕਿਉਂ।
ਦੇਖੋ ਖੜਨਾ ਇੱਥੇ
ਖੜੀਏ। ਲਓ ਜੀ, ਅੱਜ ਪਤਾ ਨਹੀਂ ਕੀ ਚੱਕਰ ਪੈ ਰਿਹਾ, ਆਹ ਵਾਲੇ ਢਾਬੇ 'ਚ ਰੁਕਣ ਨੂੰ ਜੀ ਕੀਤਾ ਤੇ ਇੱਥੇ ਕੋਈ ਫੰਕਸ਼ਨ ਚੱਲ ਰਿਹਾ ਸੀ, ਪਰ ਸੋਚਿਆ ਵਿੱਚ ਹੀ ਵੜ ਜਾਣਾ, ਕੋਈ ਚੱਕਰ ਨਹੀਂ ਹੈਗਾ। ਫਿਰ ਬੱਚੇ, ਆਹੋ, ਬੱਚੇ ਕਹਿੰਦੇ ਨਹੀਂ ਨਹੀਂ ਚਾਚੂ ਸ਼ਰਮ ਆਉਣੀ, ਤੇ ਮੈਂ ਤੇ ਪਰਨੀਤ ਤੇ ਸਾਡਾ ਫਤਿਹ ਸਿੰਘ ਤੇ ਨਾਲ ਸਿਮਰਨ।
ਹੋਰ ਨਾਲ ਪਕੌੜੇ ਪਕੌੜੇ ਖਾ ਜਾਂਦੇ।
ਸ਼ਰਮ ਨਹੀਂ, ਮਤਲਬ ਵੈਸੇ ਚੰਗਾ ਜਿਹਾ ਨੀ ਲੱਗਦਾ ਵੀ।
ਚੰਗਾ ਜਿਹਾ ਲੱਗਦਾ ਹੈਗਾ, ਆਪਾਂ ਨੂੰ ਵੀ ਸੰਗ ਲੱਗੀ ਜਾਣੀ ਯਾਰ, ਅਜੀਬ ਜਿਹਾ ਲੱਗਣਾ ਵੀ ਹਾਏ ਨਾਲ ਚੱਜ ਨਾਲ ਚਾਹ ਪੀਤੀ ਜਾਣੀ। ਵੈਸੇ ਤਾਂ ਆਪਾਂ ਸੰਗ ਦੇ ਘੱਟ ਹੀ ਆ, ਪਰ ਫਿਰ ਵੀ ਅਜੀਬ ਜਿਹੀ ਫੀਲਿੰਗ ਆਉਣੀ ਸੀ। ਤੇ ਹੁਣ ਦੇਖਦੇ ਹਾਂ ਜੀ ਰਸਤੇ 'ਚ ਕਿਤੇ ਰੁਕੇ ਤੁਹਾਨੂੰ ਜ਼ਰੂਰ ਮਿਲਦੇ ਹਾਂ ਜੀ ਫਿਰ ਆਪਾਂ। ਤੁਸੀਂ ਵੀ ਬਣੇ ਰਹੋ ਵਲੌਗ 'ਚ। ਨਵੇਂ ਸਫ਼ਰ ਦੇ ਵਿੱਚ, ਨਵਾਂ ਸਫ਼ਰ ਆਪਾਂ ਨੇ ਸ਼ੁਰੂ ਕੀਤਾ, ਦੇਖਦੇ ਹਾਂ ਕਿੱਥੇ ਜਾ ਕੇ ਖਤਮ ਹੁੰਦਾ ਇਹ।
ਨਾਲ ਖੜੇ ਨੇ, ਆਓ ਕੋਈ ਸਾਲਾ ਫੀਲਿੰਗ ਵਾਲਾ ਫੈਕਟਰ ਨਹੀਂ।
ਲਓ ਜੀ, ਪਹੁੰਚ ਗਏ ਆਪਾਂ ਮੋਗਾ।
ਮੋਗਾ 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 ਮੋਗਾ।
ਮੋਗਾ ਲਵ you ਤੁਹਾਨੂੰ ਮੋਗੇ ਵਾਲਿਓ ਸਾਰਿਆਂ ਨੂੰ।
ਟਰੱਕ ਭਰ ਕੇ ਇੱਧਰ ਟਰੈਕਟਰ ਦੇ ਕਿੰਨੇ ਖੜੇ ਨਾਟ ਗਿਆਰਾਂ ਵਾਲੇ।
ਟਰੱਕ ਭਰ ਕੇ। ਹਾਂ, ਉਨਾਹਠ ਗਿਆਰਾਂ ਖੜੇ ਨੇ ਸਾਰੇ ਇਹ।
ਵਾਹ,
ਟਰੈਕਟਰਾਂ ਦੀ ਮੰਡੀ ਹੋਣੀ ਅੱਜ ਇੱਥੇ ਮੋਗੇ 'ਚ। ਮੋਗੇ 'ਚ ਮੰਨੀ ਹੋਈ ਮੰਡੀ ਹੈ ਟਰੈਕਟਰਾਂ ਦੀ, ਹਨਾ?
ਹੂੰ
ਨੀਲਾ ਫੋੜ ਜਿਵੇਂ ਹੁੰਦਾ ਨੀਲਾ ਫੋੜ ਕੁੜੇ, ਨੀਲਾ ਫੋੜ ਕੁੜੇ, ਛੱਤੀ ਸੌ ਬੋੜ ਕੁੜੇ, ਫਰਾਟੇ ਮਾਰ।
ਨੀਲਾ ਫੋੜ ਵੀ ਖੜਾ ਨਾ ਫੋੜ ਕੁੜੇ। ਹੂੰ ਅੱਜ ਤੁਹਾਨੂੰ ਮੋਗੇ ਸ਼ਹਿਰ ਦੇ ਅੱਜ
ਆਪਾਂ ਇੱਥੇ ਪੀਵਾਂਗੇ ਹੁਣ ਚਾਹ। ਚਾਹ ਦਾ ਬਹੁਤ ਜ਼ਿਆਦਾ ਅਮਲ ਲੱਗ ਰਿਹਾ ਸਾਨੂੰ ਹੁਣ ਵੀ ਚਾਹ ਪੀਣੀ ਚਾਹੀਦੀ ਹੈ।
ਅਹ ਚਾਹ ਦਾ ਬਹੁਤ ਜ਼ਿਆਦਾ ਚੜਿਆ ਹੋਇਆ ਸਾਨੂੰ ਚਾਹ।
ਤੇ ਮੋੜ ਕਿੱਥੇ ਜਾ
ਟਿਮ ਹਾਰਟਨਸ ਪੀਨੇ ਆ।
ਟਿਮ ਹੋਰਟਨ ਨਹੀਂ ਹੈਗਾ ਕਿਤੇ?
ਨਹੀਂ, ਉਰੇ ਨਹੀਂ ਹੈਗਾ।
ਹਾਏ ਨਹੀਂ ਹੈਗਾ, ਲੱਭ ਲੋ ਜੇ ਹੈਗਾ ਤਾਂ।
ਮੰਮਾ ਦੇਖ ਹੈ ਪਾ ਮੰਮਾ ਦੇਖੋ ਕੀ ਕੀ ਗੱਲਾਂ ਕਰ ਰਹੇ ਜਿਵੇਂ
ਹੋਰ
ਲੈ ਫਿਰ ਕੀ ਹੋ ਗਿਆ ਯਾਰ, ਫਰੂਟ ਬਹੁਤ ਇੱਥੇ ਦਾ।
ਨੇ ਅੰਬਾਨੀ ਦੀ ਉਹ ਮੰਮੀ ਧੀ ਹੁੰਦੀ ਆ।
ਹੂੰ ਅੰਬਾਨੀ ਧੀ ਨਹੀਂ, ਅੰਬਾਨੀ ਦੀ ਘਰ ਵਾਲੀ ਤਾਂ ਹੈਗੀ ਨਾ ਮੈਂ।
ਐਡੀ ਦੱਸ ਕੀ ਫਿਲਮਾਂ ਲੱਗਦੀਆਂ,
ਆ ਬੈਠਾ ਅੰਬਾਨੀ ਹੈ, ਆ ਅੰਬਾਨੀ ਸਿਰ ਤੇ ਉੱਡੇ ਫਿਰਦੇ ਆਪਾਂ।
ਪੂਰੇ ਫਿਲਮਾਂ ਲੱਗਦੀਆਂ ਨੇ।
ਆਪਾਂ ਆ ਦੇਖੀਏ ਹੋਟਲ ਜਾਂ ਇੱਥੇ
ਅੱਛਾ ਹਾਂ,
ਨਹੀਂ ਯਾਰ, ਇਹ ਨਹੀਂ, ਨਹੀਂ ਨਹੀਂ, ਇਹ ਵਾਲੇ ਹੋਟਲ 'ਚ ਜਾਣਾ ਨੀ, ਢਾਬੇ ਜਾਣਾ, ਦੇਸੀ ਢਾਬੇ ਤੇ।
ਆ ਤਾਜ ਹੋਟਲ ਹੈ।
ਢਾਬਾ ਢਾਬਾ।
ਦੇਸੀ ਢਾਬਾ ਤੈਨੂੰ ਅਮਨ ਇਹੋ ਜਿਹਾ ਮਿਲੂਗਾ ਇੱਥੇ ਆ ਕੇ।
ਦੇਸੀ ਢਾਬਾ ਜਿੱਥੇ ਮੰਜੀ ਮੁੰਜੀ ਡਈ ਹੋਵੇ ਯਾਰ। ਇਹਨਾਂ ਹੋਟਲਾਂ 'ਚ ਚਾਹ ਪੀਣ ਦਾ ਕੀ ਫਾਇਦਾ ਯਾਰ, ਇਹ ਤਾਂ ਪੈਸੇ ਬਰਬਾਦ ਕਰਨ ਵਾਲਾ ਸੌਦਾ ਇੱਥੇ ਤਾਂ।
ਅੱਛਾ ਅੱਛਾ,
ਹਾਂ, ਆਪਾਂ ਤਾਂ ਦੇਸੀ ਜੱਟ ਆ, ਦੇਸੀ ਦੇਸੀ ਬੰਦੇ ਆ ਪਿੰਡਾਂ ਵਾਲੇ, ਦੇਸੀ ਚਾਹ ਪੀਵਾਂਗੇ।
ਫਿਰ ਆਪਾਂ ਘਰੇ ਜਾ ਕੇ ਪੀਵਾਂਗੇ ਚਾਹ। ਨਹੀਂ, ਚਾਹ ਮੰਜੇ ਤੇ ਬਹਿ ਕੇ ਪੀ ਲਾਂਗੇ ਆਪਾਂ ਘਰੇ ਜਾ ਕੇ।
ਘਰੇ ਜਾ ਕੇ ਤਾਂ ਪੀਵਾਂਗੇ, ਘਰੇ ਤਾਂ ਵੱਜ ਜਾਣੇ ਆਪਾਂ ਨੂੰ ਪੰਜ ਮਿੰਟ ਦਾ ਸ਼ਾਮ ਦੇ ਜਿਹੜੇ ਹਿਸਾਬ ਨਾਲ ਆਪਾਂ ਜਾ ਰਹੇ ਆ
ਬਸ ਫਿਰ। ਹਾਂ,
ਨਾ ਨਾ, ਅੱਠ ਨੌ ਵੱਜ ਜਾਣਗੇ।
ਹਨਾ। ਪੰਜ ਵੱਜਣਗੇ। ਸ਼ਾਹਕੋਟ ਪਤਾ ਨੀ ਕਿਹੜੇ ਕਿਹੜੇ, ਪਠਾਨਕੋਟ ਤੇ ਜਲੰਧਰ ਆ।
ਇਹ ਆਪਾਂ ਪਹੁੰਚ ਗਏ ਆ ਕੈਨਲ ਵਿਊ ਢਾਬੇ ਕੋਲ। ਕਿੱਥੇ ਹੈ
ਬਹਿ ਜਾ ਤੇ ਬਹਿ ਜਾ।
ਕੀ ਵਾਰ ਟੁੱਟਿਆ ਹੋਵੇ।
ਇਹ?
ਨਹੀਂ ਕਹਿੰਦਾ
ਹੈਗਾ ਮੋਗੇ ਰੋਡ ਤੇ।
ਸਾਈਡ ਹੋ ਜਾ ਫਿਰ।
ਇਹ ਹੈਗਾ ਮੋਗੇ ਰੋਡ ਤੇ।
ਸਾਈਡ ਹੀ ਮੈਂ। ਤੁਸੀਂ ਚਾਹ ਦੇਖੋ ਕਿੱਥੇ ਪੀਣੀ ਹੈ, ਉੱਥੇ ਬੈਠਣਾ ਕਿ ਇੱਥੇ ਬੈਠਣੀ ਕਿਤੇ?
ਇੱਥੇ ਬਹਿੰਦੇ ਸਾਹਮਣੇ।
ਤੇ ਵੀ ਚਾਹ ਦਾ ਆਰਡਰ ਦੇ ਕੇ ਆਓ ਪਹਿਲਾਂ ਹੋਰ।
ਬਾਹਰ ਹੀ ਬਹਿ ਜਾਂਦੇ ਆ ਹਵਾ ਜੀ ਚ।
ਅਤੇ ਮੈਂ ਵੀ ਬੈਠਾ ਤੇਰੇ ਨਾਲ।
ਰਹਿਣ ਦੋ, ਰਿਸਕ ਨਾ ਲਓ।
ਰੋਕ ਯਾਰ ਰੋਕ।
ਮੈਂ ਚਲਾਉਂਗਾ, ਤੁਸੀਂ ਚੱਲ ਬੈਠ ਜਾਓ।
ਨਹੀਂ, ਖਾਣ ਨੂੰ ਕੁਝ ਨਹੀਂ ਲੈਣਾ ਹੈਗਾ। ਮੈਂ ਤਾਂ ਹਾਏ ਬੜਾ ਮਜ਼ਾ ਆ ਰਿਹਾ ਫਤਿਹ। ਫਤਿਹ ਮੇਰੇ ਪੁੱਤ ਫੁੱਲ ਇੰਜੋਏ ਕਰ ਰਿਹਾ ਮੇਰੇ ਨਾਲ। ਝੂਟੇ ਦੇਣੇ ਫਤਿਹ ਪਰਨੀਤ। ਹਾਏ ਨੀਨੀ ਆ ਰਹੀ ਹੈ ਪਰਨੀਤ ਹਨਾ ਫਤਿਹ?
ਤੇ ਮਾਸੀ
ਤੂੰ ਕਦੋਂ ਜਾਣਾ? ਹੁਣ ਨੀ ਰੋਕਣਾ, ਝੂਲਾ ਨੀ ਰੋਕਦਾ ਹੁਣ, ਹੁਣ ਨੀ ਝੂਲਾ ਰੋਕਦਾ ਤੇ।
ਉਧਰ ਧਿਆਨ ਹੈ ਇਹਦਾ।
ਨਹੀਂ, ਅਰੇ ਪੁੱਤਰ, ਝੂਲੇ ਲੈਣੇ ਆ,
ਨਾ ਨਾ ਨਾ, ਝੂਲਾ ਨੀ ਰੋਕਦਾ। ਇਹਨੂੰ ਟੈਨਸ਼ਨ ਪੈ ਗਈ ਕਿ ਪਰਨੀਤ ਉੱਧਰ ਚਲਾ ਗਿਆ ਤੇ ਮੈਂ ਰਹਿ ਗਿਆ।
ਝੂਲੇ ਲੈਣੇ ਆ।
ਨਾ ਨਾ, ਝੂਲਾ ਥੱਲੇ ਨੀ ਲੱਗਣਾ ਇਹ। ਨਾ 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 ਨਾ, ਇਹ ਨੀ ਰੁਕਦਾ। ਚਲੋ ਪਤਾ ਨੀ ਚਾਹ ਕਿਵੇਂ ਦੀ ਮਿਲੂਗੀ ਇੱਥੋਂ ਕਿ ਨਹੀਂ ਹਨਾ। ਅਸੀਂ ਅੱਖਾਂ ਖੁੱਲਣਗੀਆਂ ਕਿ ਨਹੀਂ?
ਉਹ ਤੁਸੀਂ ਬੈਠੋ ਬੈਠੋ ਬੈਠੋ।
ਤੇ ਮੇਰੇ ਕੱਲੀ ਰੀਲ ਬਣਾ ਤੇ ਆ ਪੜੀ। ਹਾਂਜੀ, ਪਹਿਲਾਂ ਖਾਈਏ, ਸ਼ਾਮ ਤੋਂ ਆਈਏ, ਫਿਰ ਦੂਸਰਾ ਸਟਾਰਟ ਹੋਏਗਾ ਜੀ। ਹਾਂਜੀ ਹਾਂਜੀ ਹਾਂਜੀ। ਮੇਰੇ ਫੋਨ ਦੀ ਨਾ ਬੈਟਰੀ ਡਾਊਨ ਹੋ ਗਈ ਜਿਸ 'ਚ ਆਪਾਂ ਨੇ ਵਲੌਗਿੰਗ ਕਰਨੀ ਤੇ ਮੈਂ ਨਾ ਸਾਰੇ ਚਾਹ ਪੀ ਰਿਹਾ, ਉਹ ਦੇਖੋ ਪਿੱਛੇ ਖੜੇ। ਮੈਂ ਆਪਣੀ ਚਾਹ ਫਟਾਫਟ ਪੀ ਕੇ ਤੇ ਇੱਥੇ ਇੱਕ ਮੈਨੂੰ ਪਲੱਗ ਮਿਲਿਆ ਤੇ ਮੈਂ ਆਪਣਾ ਨਾ ਫੋਨ ਚਾਰਜ ਤੇ ਲਾ ਲਿਆ, ਕਿਉਂਕਿ ਮੈਨੂੰ ਪਤਾ ਹੈ ਕਿ ਜ਼ਿਆਦਾ ਟਾਈਮ ਲੱਗ ਜਾਣਾ ਆਪਾਂ ਨੂੰ ਜਾਂਦੇ ਹੋਏ ਤੇ ਕਿਤੇ ਰਾਹ 'ਚ ਜੇ ਫੋਨ ਬੰਦ ਹੋ ਗਿਆ ਤੇ ਆਪਣੀਆਂ ਜਿਹੜੀਆਂ ਨੇ ਵੀਡੀਓ ਸ਼ੂਟ ਕਰਨੀਆਂ ਨੇ ਆਪਾਂ ਨੂੰ ਸਾਰੀਆਂ ਰਹਿ ਜਾਣੀਆਂ ਤੇ ਤੁਸੀਂ ਵੀ ਮਿਸ ਕਰਨਾ ਹਨਾ। ਤੇ ਹੁਣ ਆਪਾਂ ਪਹੁੰਚ ਗਏ ਹਾਂ ਜੀ, ਤੁਮ ਤਾਂ ਮੋਗੇ ਪਹੁੰਚੇ?
ਨਹੀਂ, ਮੋਗੇ ਮੋਗਾ ਰੋਡ ਹੈ ਇਹ ਮਤਲਬ।
ਮੋਗਾ ਰੋਡ ਨਾਂਗਾ, ਯਾਨੀ ਕਿ ਮੋਗਾ ਆਪਾਂ ਕ੍ਰਾਸ ਕਰ ਆਏ ਹਾਂ ਹਨਾ।
ਹਾਂ, ਉਹ ਹੈ।
ਹੁਣ ਆਪਾਂ ਕਿੱਦਾਂ- ਇੱਥੋਂ ਸਿੱਧਾ ਕਪੂਰਥਲੇ ਜਾਣਾ?
ਕਪੂਰਥਲੇ ਪਹੁੰਚਣਗੇ।
ਹੁਣ ਸਿੱਧਾ ਆਪਾਂ ਨੇ ਕਪੂਰਥਲੇ ਪਹੁੰਚਣਾ। ਹੁਣ ਆਪਾਂ ਰਸਤੇ 'ਚ ਕਿਤੇ ਨਹੀਂ ਰੁਕਣਾ ਹੈਗਾ ਕਿਉਂਕਿ ਆਪਾਂ ਆਲਰੇਡੀ ਲੇਟ ਆ। ਘਰੋਂ ਆਪਾਂ ਡੇਢ ਕੁ ਦੋ ਵਜੇ ਚੱਲੇ ਸੀ। ਤੁਹਾਨੂੰ ਪਤਾ ਜੀ ਸੰਗਰੂਰ ਤੋਂ ਬਟਾਲੇ ਦਾ ਸਫ਼ਰ ਕਾਫੀ ਜ਼ਿਆਦਾ ਲੰਬਾ ਹੋ ਜਾਂਦਾ।
ਖਾਣ ਪੀਣ ਦਾ ਸਮਾਨ ਆਪਾਂ ਲੈ ਲਿਆ ਨਾਲ ਆਪਣੇ ਨਾ।
ਖਾਣ ਪੀਣ ਦਾ ਸਮਾਨ ਲੈ ਲਿਆ। ਜੇ ਇਨ ਕੇਸ ਰਸਤੇ 'ਚ ਕੁਝ ਲੱਗਿਆ ਵੀ ਆਹ ਚੀਜ਼ ਖਾਣੀ ਚਾਹੀਦੀ, ਇੱਕ ਨਾ ਇੱਦਾਂ ਦੇ ਲੱਡੂ ਆ ਜਿਹੜੇ ਰਾਮ ਲੱਡੂ ਹੁੰਦੇ ਹੈਗੇ, ਉਹ ਮੇਰੇ ਫੇਵਰੇਟ ਆ, ਤੇ ਜੇ ਉਹ ਕਿਤੇ ਮਿਲ ਗਏ ਫਿਰ ਆਪਾਂ ਰਸਤੇ 'ਚ ਰੁਕਣਾ ਪਊਗਾ। ਤੇ ਪ੍ਰਧਾਨ ਸਾਹਿਬ, ਇਹ ਤਾਂ ਹੋ ਨਹੀਂ ਸਕਦਾ ਕਿ ਮੈਨੂੰ ਕਿਹੜੀ ਚੀਜ਼ ਪਸੰਦ ਹੋਵੇ ਤੇ ਪ੍ਰਧਾਨ ਸਾਹਿਬ ਗੱਡੀ ਰੋਕਣ ਨਾ ਹਨਾ। ਤੇ ਚਾਹ ਮੁੱਕੀ ਨਹੀਂ ਤੁਹਾਡੀ, ਕੱਪ ਦਾ ਛੋਟਾ ਜਿਹਾ।
ਬਸ ਮੁੱਕ ਚੱਲੀ।
ਤੇ ਸਾਡੀ ਪੂਰੀ ਟੀਮ ਉਹ ਬੈਠੀ, ਤੁਹਾਨੂੰ ਦੂਰੋਂ ਦਿਖਾ ਦਿੰਦੇ ਆ ਕਿਉਂਕਿ ਆਪਾਂ ਨੇ ਫੋਨ ਚਾਰਜ ਲਾ ਰੱਖਿਆ। ਆ ਦੇਖੋ ਜੀ, ਚਾਹ ਪਾਣੀ ਹੋ ਗਿਆ ਸਾਡਾ ਸਾਰਿਆਂ ਦਾ।
ਤੇ ਜਿੰਨਾ ਚਿਰ ਚਾਹ ਨਾ ਪੀਏ ਨਾ, ਸਰੀਰ ਟੁੱਟਿਆ ਟੁੱਟਿਆ ਜਿਹਾ ਰਹਿੰਦਾ ਹੈ।
ਹੋਰ ਕਿਹਦੇ?
ਏਦਾਂ ਨਾ ਸਾਡੇ ਫਤਿਹ ਸਿੰਘ ਨੂੰ ਵੀ ਚਾਹ ਵੀ ਪਿਆਤੀ ਤੇ ਪਰ ਫਤਿਹ ਸਿੰਘ ਦੀ ਬੈਟਰੀ ਹਜੇ ਵੀ ਡਾਊਨ ਹੈ। ਹੁਣ ਪਤਾ ਨਹੀਂ ਕੀ ਹੋ ਰਿਹਾ, ਕਹਿੰਦਾ ਮੇਰੇ ਦਿਲ ਨੂੰ ਵੀ ਮੈਨੂੰ ਘਬਰਾਹਟ ਹੁੰਦੀ, ਮੈਨੂੰ ਲੱਗਦਾ ਉਹਨੂੰ ਵੋਮਟਿੰਗ ਵੋਮਟਿੰਗ
ਬਾਂਧ ਲੋਗੇ। ਵੋਮਿਟਿੰਗ ਵੋਮਿਟਿੰਗ
ਵੋਮਿਟਿੰਗ
ਹੂੰ
ਵੋਮਿਟਿੰਗ।
ਵੋਮਿਟਿੰਗ
ਵੋਮਟਿੰਗ ਆਊਗੀ ਫਤਿਹ ਨੂੰ?
ਨਹੀਂ ਆਣੀ।
ਨਹੀਂ ਆਉਣੀ,
ਮੈਂ ਤਾਂ ਵਿੱਚ ਏਦਾਂ ਕਰੀ ਜਾਣਾ, ਫਿਰ ਏਦਾਂ ਆਉਂਦੀ ਨਹੀਂ।
ਹੂੰ ਆਉਂਦੀ ਨਹੀਂ। ਹਾਏ ਨਹੀਂ ਮਾਂ ਸਦਕੇ ਜਾਏ ਨਹੀਂ, ਇਹਦੇ ਕੋਲ ਲੰਬਾ ਸਫ਼ਰ ਇਹਦੇ ਕੋਲ ਹੁੰਦਾ ਨਹੀਂ ਹੈਗਾ।
ਵਿਚਾਰਾ ਵੱਡੇ ਵੱਡੇ ਸਾਹ ਲਈ ਆ।
ਲੈ ਤਾਂ ਆਏ ਨਾਲ ਅਸੀਂ ਇਹਨੂੰ।
ਪੁਰਤਗਾਲ ਕਿਵੇਂ ਜਾਊਗਾ ਇਹ?
ਹੋਰ ਇਹ ਕਿੱਦਾਂ ਜਾਊਗਾ? ਤੂੰ ਜਹਾਜ਼ 'ਚ ਕਿਵੇਂ ਬਹਿ ਕੇ ਜਾਏਂਗਾ ਯਾਰ? ਹੈਂ,
ਉਲਟੀ ਮੈਂ ਕਰੂੰਗਾ ਆਪਣੀ ਮੰਮਾ ਦੇ ਉੱਪਰ ਕੱਢ
ਕਰਨੀ ਜ਼ਰੂਰ ਹੈ, ਕਹਿੰਦਾ ਮੰਮਾ ਉੱਪਰ ਕਰ ਦੂੰਗਾ। ਚਲੋ ਜੀ, ਆਪਾਂ ਪਹੁੰਚ ਗਏ ਕਪੂਰਥਲਾ। ਇਹ ਤੋਂ ਥੋੜਾ ਹੀ ਰਹਿ ਗਿਆ ਸਾਡਾ ਸਫ਼ਰ। ਸਫ਼ਰ ਬਹੁਤ ਜ਼ਿਆਦਾ ਲੰਬਾ ਯਾਰ, ਥੱਕ ਗਏ। ਪਤਾ ਨਹੀਂ ਇਸ ਵਾਰ ਸਫ਼ਰ 'ਚ ਮਜ਼ਾ ਨਹੀਂ ਆਇਆ ਹੈਗਾ। ਸ਼ਕਰਕੰਦੀਆਂ ਖਾਣੀਆਂ ਨੇ?
ਕਿੱਥੇ ਸ਼ਕਰਕੰਦੀ?
ਸ਼ਕਰਕੰਦੀ ਹੈ ਇਹ?
ਉਹ ਪਿੱਛੇ ਕੀ ਅੱਗ ਜੀ ਲਾ ਰੱਖੀ ਉਹਨੇ?
ਉਹ ਤਾਂ
ਮੂੰਗਫਲੀਆਂ ਸੀ।
ਹਾਂ, ਸ਼ਕਰਕੰਦੀ ਸੀਗੀ।
ਮੂੰਗਫਲੀ ਸੀਗੀ।
ਹਾਂ, ਫੇਰ ਅੰਨੀ ਆ ਮੈਂ।
ਨਾ ਆਪਾਂ ਉਹ ਖਾਵਾਂਗੇ ਮੈਂ ਲੱਡੂ।
ਲੱਡੂ ਇੱਥੇ ਕਿਹੜਾ ਕਿਹੜਾ ਸੀ ਤੱਕ ਜੰਮੂ ਤੋਂ ਆ ਰਹੇ ਆ।
ਨਹੀਂ ਨਹੀਂ, ਉੱਥੇ ਮਿਲਦੇ ਨੇ
ਹਾਂ, ਲਖਨ ਲੱਖ ਲਖਨਪੁਰ ਹੁੰਦੇ ਸੀ।
ਹਾਂ, ਲਖਨਪੁਰ ਰੋਡ ਤੇ ਬੜੇ ਹੁੰਦੇ ਸੀ। ਹਾਂ, ਲਖਨਪੁਰ।
ਯਾਰ, ਬਿਆਸ ਵਾਲੇ ਰੋਡ ਤੇ ਮਿਲਦੇ ਨੇ।
ਹਾਂ, ਜੇ ਬਿਆਸ ਵਾਲੇ ਰੋਡ ਤੇ ਹੋਏ ਤੇ ਫਿਰ ਆਪਾਂ ਰਾਮ ਲੱਡੂ ਜ਼ਰੂਰ ਖਾਵਾਂਗੇ। ਹਾਏ ਬੜੇ ਸਵਾਦ ਆ ਉਹ ਮੂਲੀਆਂ ਨਾਲ, ਮੂਲੀਆਂ ਕੱਦੂਕਸ਼ ਨਾਲ ਚਾਰ।
ਹਾਂ,
ਸਾਬੀ ਦੇ ਮੂੰਹ ਚ ਆਉਂਦਾ ਹੋਣਾ ਪਾਣੀ, ਫਤਿਹ ਹੋਰਾਂ ਦੀ ਭੂਆ ਦੇ ਮੂੰਹ ਚ ਪਾਣੀ ਆਉਂਦਾ ਹੋਣਾ।
ਚਾਚੂ ਰੁਕੋ।
ਕੀ ਬੋਲਦੇ ਹੋ ਤੁਸੀਂ ਚਾਚਾ ਭਤੀਜੀ? ਹੈ ਚਾਹ ਪੀਣੀ ਜੇ ਨਾਲੇ ਨਾ ਪੀਣੀ ਜੇ ਤੁਹਾਨੂੰ ਤੁਹਾਨੂੰ ਓਟਿਆ ਵੀ ਜੇ ਵਾਲਿਆਂ ਨੇ ਆ, ਠੀਕ ਹੈ ਨਾ?
ਚਾਹ ਪੀਣੀ ਜੇ? ਬੋਲੀ ਚੇਂਜ ਹੋ ਗਈ ਇਧਰੋਂ। ਹਾਂ, ਇਧਰ ਹੁਣ ਬੋਲੀ ਚੇਂਜ ਹੋ ਗਈ। ਆਪਾਂ ਮਲਵਾਈ ਮਾਲਵੇ ਤੋਂ ਹੁਣ ਆਪਾਂ ਮਾਝੇ ਪਹੁੰਚ ਪਹੁੰਚ ਗਏ ਹਾਂ।
ਹਾਂ, ਕਿਵੇਂ? ਹਾਂ, ਹੁਣ ਆਪਾਂ ਪਹੁੰਚ ਗਏ ਜੀ ਮਾਝੇ ਸਾਡੇ ਇਲਾਕੇ ਤੁਸੀਂ ਪਹੁੰਚ ਗਏ। ਪ੍ਰਧਾਨ ਸਾਹਿਬ ਧਿਆਨ ਨਾਲ ਥੋੜਾ ਜਿਹਾ, ਅਸੀਂ ਬੰਦਾ ਰਾਤੋਂ ਰਾਤ ਗਾਇਬ ਕਰ ਦਿੰਦੇ ਹੁੰਦੇ ਆ,
ਹੂੰ। ਅੱਛਾ, ਤੇ ਤੁਸੀਂ ਪ੍ਰਾਹੁਣੇ ਨੂੰ ਗਾਇਬ ਕਰੋਗੇ ਹੁਣ?
ਠੀਕ ਹੈ?
ਹੈ।
ਅਸੀਂ ਅਸੀਂ ਮਾਝੇ ਵਾਲੇ ਮਝਾਲੋ।
ਉਹ ਕੰਟਰੋਵਰਸੀ ਹੋ ਰਹੀ ਹੈ ਮਾਝੇ ਮਾਲਵੇ ਦੇ ਵਿੱਚ।
ਹੂੰ ਹੋਰ
ਮਾਸੀ ਕਹਿੰਦੀ ਵੀ ਅਸੀਂ ਬੰਦਾ ਬੰਨ ਲੈਨੇ ਆ, ਅਸੀਂ ਮਤਲਬ ਕੀ, ਹਾਂ, ਮਾਝੇ ਤੇ ਰਾਤੋਂ ਰਾਤ ਬੰਦਾ ਗਾਇਬ ਕਰ ਦਿੰਦੇ, ਬਾਰਡਰ ਟਪਾ ਦਿੰਦੇ ਆ ਬੰਦਾ,
ਅਸੀਂ ਮਾਝੇ ਦੇ ਮਝਾਲ ਹੁੰਦੇ ਆ, ਬਾਰਡਰ ਟਪਾ ਦਿੰਦੇ ਸੀ ਅਸੀਂ, ਬਾਰਡਰ ਟਪਾ ਦਿੰਦੇ ਆ ਬੰਦਾ।
ਟਪਾ ਦਿੰਦੇ ਆ ਬੰਦਾ।
ਇੱਧਰ ਬੰਦਾ ਕੇ ਗੋਲੀ ਦੇ ਕੇ ਚੁੱਪ ਕਰਾਇਆ ਹੋਇਆ, ਇਹ ਬੰਦੇ ਨੂੰ ਉਲਟੀ ਨਾ ਆ ਜਾਏ ਕਿਤੇ। ਹੈ ਬੰਦਾ ਕਿਵੇਂ ਆ
ਮੂੰਹ ਹੀ ਪਰਾ ਕਰ ਲਿਆ।
ਪ੍ਰਧਾਨ ਸਾਹਿਬ?
ਹਾਂਜੀ,
ਹੁਣ ਸਹੁਰਿਆਂ ਦਾ ਪਿੰਡ ਆ ਗਿਆ ਅੱਗੇ, ਧਿਆਨ ਨਾਲ ਰਹਿਣਾ ਮਾੜਾ ਜਿਹਾ।
ਧਿਆਨ ਨਾਲ ਚੱਲਣਾ।
ਹਾਂ, ਮੈਨੂੰ ਉੱਥੇ ਵੱਧ ਘੱਟ ਨਹੀਂ ਬੋਲਣਾ, ਠੀਕ ਹੈ?
ਅੱਛਾ, ਨਹੀਂ ਤਾਂ ਗਾਇਬ ਕਰ ਦੋਗੇ।
ਮੈਂ ਕਹਿੰਦੀ ਪਤਾ ਨਹੀਂ ਲੱਗਣਾ, ਅਸੀਂ ਪਰਿੰਦਾ ਫੜਕਾ ਨਹੀਂ ਦਿੰਦੇ ਹੈਗੇ ਉੱਥੇ।
ਅੱਛਾ,
ਨਾਲੇ ਆਪਣੇ ਏਰੀਆ ਤੇ ਕਹਿੰਦੇ ਕੁੱਤਾ ਵੀ ਸ਼ੇਰ ਹੁੰਦਾ ਸੀ, ਤੇ ਫੇਰ ਪਹਿਲਾਂ ਹੀ ਸ਼ੇਰ ਆ। ਇੱਧਰ ਟੌਫੀ ਹੋ ਗਈ ਖਤਮ ਤੇ ਸਿੰਮੂ ਕਹਿੰਦੀ ਨੱਕਾ ਫਟਾਫਟ ਲਾ ਪਰਨੀਤ, ਟੌਫੀ ਪਾ ਇਹਦੇ ਮੂੰਹ 'ਚ।
ਉਹ ਵੀ ਕਹਿੰਦਾ ਨੱਕਾ ਲਾ, ਨੱਕਾ।
ਉਹਨੂੰ ਵੀ ਪਤਾ ਮੇਰਾ ਨੱਕਾ ਖੁੱਲ ਜਾਣਾ ਏ। ਨੱਕਾ ਨਹੀਂ ਤਾਂ ਲਾਈ ਵਧੀਆ ਜੱਟਾਂ ਵਾਲਾ ਹੈ। ਓਏ ਕਿਦਾਂ ਓਏ, ਠੀਕ ਹੈ, ਸੱਟ ਹੈ? ਲੋ ਜੀ, ਫਾਈਨਲੀ ਉਹ ਟਾਈਮ ਆ ਹੀ ਗਿਆ।
ਪਾਣੀ ਦੇ ਦੋ, ਪਾਣੀ ਦੇ ਦੋ ਯਾਰ, ਯਾਰ ਪਾਣੀ ਲੱਗੀ ਪਈ ਆ।
ਲੈ ਯਾਰ ਪਾਣੀ ਕਿੱਡੀ ਆਈ। ਮੈਂ ਵਲੌਗ ਸ਼ੂਟ ਕਰ ਲਈਏ, ਫਤਿਹ ਇਹਨਾਂ ਬਾਅਦ ਚ ਦੇਖਾਂਗੇ। ਫਤਿਹ ਕਹਿੰਦਾ ਰੋਕੋ ਗੱਡੀ ਆ ਗਈ, ਆ ਗਈ, ਆ ਗਈ, ਆ ਗਈ,
ਮੈਂ ਰੋਕੋ, ਗੱਡੀ ਆ ਗਈ ਉਹ।
ਕੰਟਰੋਲ ਕਰ ਰਿਹਾ ਸੀਗਾ ਪਰ ਹੋਇਆ ਨਹੀਂ ਕੰਟਰੋਲ।
ਆ ਗਈ ਓਏ।
ਕਾਹਦਾ ਜੱਟ ਆ ਯਾਰ ਤੂੰ, ਕਾਹਦੀਆਂ ਗੱਲਾਂ ਤੇਰੀਆਂ ਹੈਂ? ਰਿਹਾ ਨਾ ਰੂੜੀ ਦੀ ਰੂੜੀ। ਇਹਨੂੰ ਛੱਡ ਜੀ ਹੋ ਰਹੀ, ਛੱਡ ਜੀ ਤੈਨੂੰ। ਚਲੋ ਚਲਾਓ ਗੱਡੀ ਓਏ। ਪਰਾਂ ਹੋਇਆ ਮਾੜਾ ਜਿਹਾ, ਬਾਰੀ ਬੰਦ ਕਰਨੀ ਅਸੀਂ। ਹੋ ਪਰਾਂ ਆਉਂਦੀ ਨੀ, ਕੀ ਕਰੀਏ ਹੁਣ ਤੂੰ
ਥੋੜੀ ਸ਼ਾਂਤੀ ਲੈਣਾ ਦੋ।
ਹੈ? ਖੜ ਖੜ ਉੱਥੇ ਖੜ ਜਾ, ਖੜ ਜਾ, ਦੋ ਕੁ ਮਿੰਟ ਹਵਾ ਲੈ ਲੈ ਬਾਹਰ ਦੀ, ਦੋ ਮਿੰਟ ਬਾਹਰ ਦੀ ਹਵਾ
ਚਲੋ
ਐ ਕਰੋ, ਇਹਨੂੰ ਇਹਨੂੰ
ਲੈ।
ਅਮਨ ਇਧਰਲੀ ਸਾਈਡ ਬਿਠਾ ਲਾ।
ਸੈਲਫ ਤੋਂ ਬਾਹਰ ਕੱਢ ਦਿਓ।
ਹਾਂ ਹਾਂ, ਮੈਨੂੰ ਇੱਧਰ ਬਿਠਾ ਦੇ ਬਾਰੀ ਵਾਲੇ ਪਾਸੇ।
ਮੈਂ ਤੁਹਾਨੂੰ ਕਿਹਾ ਸੀ।
ਕਰ ਲੈ ਕਰ ਲੈ, ਜੇ ਕੌਣ ਦੀ ਫਤਿਹ, ਟੈਨਸ਼ਨ ਕਾਹਦੀ ਹੈ? ਐ ਡਰਦੇ ਹੁੰਦੇ ਸ਼ੇਰ ਪੁੱਤ ਹੁੰਦੇ ਆ ਇਹ।
ਵੀ ਤੇਰਾ ਸੀ ਨੰਬਰ ਸੰਗਰੂਰ ਦਾ, ਪਤਾ ਨੀ ਕਿੱਥੇ ਖੋ ਗਈ ਮਿੱਠੀਏ, ਲਾ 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 ਹੋ ਗਈ ਮਿੱਠੀਏ।
ਜਾ,
ਮੈਂ ਜਾਵਾਂ। ਫਤਿਹ ਦੀ ਹਾਲਤ ਅਜੇ ਤੱਕ ਸੈੱਟ ਨਹੀਂ ਹੋਈ ਤੇ ਅਸੀਂ ਪਹੁੰਚਣ ਵਾਲੇ ਹਾਂ ਜੀ ਮਹਿਤਾ ਚੌਂਕ।
ਓ ਜਾਓ ਯਾਰ, ਗੱਡੀ ਚੱਲ ਰਹੀ ਹੈ, ਗੱਡੀ ਚ।
ਚੱਕਾ ਪਰ ਫਰੀ ਚੱਕੀਆਂ
ਅਗਰ ਮੰਮਾ ਹੁਣੀ ਲੈਣ ਗਏ ਨੇ ਫਰੂਟ।
ਆਹ ਸੇਬ ਕਿਹੜੇ ਨੇ ਕਾਲੇ?
ਇੱਧਰ ਤੇ
ਮਸਾਂ ਬਚਿਆ।
ਇੱਧਰ ਦੇਖੋ। ਹੂੰ ਐ ਇਹ ਸਿਆ ਇਹ ਇਹ ਐ ਦੇਖ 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 ਦੇਖੀ ਦੇਖੀ ਦੇਖੀ, ਇਹ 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 ਸਿਆ ਇਹ ਸਿਆ। ਹੱਸ ਪਾ, ਹੱਸ ਪਾ ਬਈ। ਮੈਂ ਨਹੀਂ ਹੱਸਦਾ ਹੈਗਾ, ਸੁਸ ਨੀਂਦ ਆ ਰਹੀ ਹੈ ਵਿਚਾਰੇ।
ਆ ਜਾ ਉੱਤਰ ਕੇ ਪਰਨੀਤ।
ਮੈਂ ਇੱਧਰ ਦੇਖ ਕੇ ਹੈਰਾਨ, ਬਸ क्या ਨੀਂਦ ਹੈ। ਸਟਾਈਲ ਦੇਖੋ ਤੁਸੀਂ, ਇਹ ਮਾਰਾ ਸਟਾਈਲ ਇਹਦਾ ਹੱਥ ਬੜਾ ਪੋਲਾ ਹੈ, ਬੜਾ ਪੋਲਾ। ਰੂੰ ਨਹੀਂ ਹੁੰਦਾ ਜਿਵੇਂ ਰੂੰ, ਬਸ ਉਹਨੂੰ ਫੜ ਲਓ, ਉਹ ਚੀਜ਼ ਹੈ ਇਹ। ਚੱਲ ਸੋ ਜਾ, ਸੋ ਜਾ, ਸੋ ਜਾ, ਸੋ ਜਾ।
ਨਵੀਂ ਗੱਡੀ ਥੋੜੀ ਤੇਲ ਪਾਉਣ ਲੱਗੇ ਪਹਿਲਾਂ।
ਵੜ ਜੀ ਪਹਿਲਾਂ ਕੋਈ ਇੱਧਰ ਤਾਂ ਬੱਚੇ ਹੀ ਆਏ ਨੇ।
ਚਲੋ ਪਿੰਡ ਪਹੁੰਚੇ ਯਾਰ ਸਾਰੇ। ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਭਾਬੀ।
ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਹੈ?
ਵਧੀਆ ਵਧੀਆ, ਠੀਕ ਠਾਕ, ਤੁਸੀਂ ਠੀਕ ਹੋ?
ਠੀਕ ਠਾਕ, ਵਧੀਆ।
ਵੇ ਸਾਰੇ ਆਪਣੀ ਕਿੰਨੀ ਬੇਸਬਰੀ ਦਾ ਵੇਟ ਕਰਦੇ ਹਨ, ਅਸੀਂ ਹਨੇਰਾ ਕਰਤਾ ਹੈ।
ਚਾਹ ਪੀ ਕੇ ਜਾਓ, ਆ ਜਾਓ।
ਕੋਈ ਨਾ, ਸਵੇਰੇ ਆਵਾਂਗੇ ਤੁਹਾਡੇ ਕੋਲ।
ਬਸ ਇੱਥੇ ਹੁਣ ਚਾਹ ਪੀ ਕੇ ਜਾਵਾਂਗੇ ਦੋ ਦਿਨ।
ਹਾਂ, ਤੁਹਾਡੇ ਕੋਲ ਹੀ ਆ, ਹਾਂਜੀ ਹਾਂਜੀ ਹਾਂਜੀ,
ਹੋਰ ਭਾਈ ਠੀਕ ਠਾਕ?
ਹਾਂ
ਉਰੇ ਹੀ ਆ, ਦੋ ਦਿਨ ਤੁਹਾਡੇ ਕੋਲ ਹੀ ਆ। ਹਾਂਜੀ ਹਾਂਜੀ, ਹੋਰ ਠੀਕ ਠਾਕ? ਵਧੀਆ।
ਹਾਂਜੀ, ਨਾਨੀ ਬੱਚਿਆਂ ਦੀ ਬੇਸਬਰੀ ਨਾਲ ਉਡੀਕ ਕਰ ਰਹੀ ਹੈ ਤੇ ਸਾਨੂੰ ਹੋ ਗਿਆ ਜੀ ਹਨੇਰਾ ਤੇ ਨੈਕਸਟ ਵਲੌਗ ਦੇ ਵਿੱਚ ਬਣੇ ਰਹੋ ਤੇ ਜਰੂਰ ਦਿਖਾਵਾਂਗੇ ਤੁਹਾਨੂੰ ਆਪਣਾ ਪੇਕਾ ਪਿੰਡ। ਧਿਆਨ ਨਾਲ ਜੀ।
ਓ ਮਾਈ ਗੌਡ,
ਓ ਮਾਈ ਗੌਡ, ਓ ਮਾਈ ਗੌਡ, ਹਾਏ
ਪਹਾੜੀ ਚੜ ਗਈ ਗੱਡੀ।
ਉਹ ਛੱਡੋ ਯਾਰ, ਕੀ ਕਰਨਾ,
ਹਾਏ,
ਉਹ ਫਤਿਹ ਦੇਖ ਐਕਸਾਈਟਡ ਹੋ ਗਿਆ।
ਇੰਨਾ ਵੀ ਨਹੀਂ ਹੈਗਾ।
ਫਤਿਹ ਦਾ ਸ਼ਗਨ ਮਨਾਉਂਦਾ ਹੋਣਾ ਸੀ ਨਾਨੀ ਸੀ।
ਓ ਜੀ ਨਾਨੀ ਖੜੇ ਹੋਏ ਨੇ ਤੇਲ ਲੈ ਕੇ।
ਆ ਰਾਜ ਮਾਮੂ ਅੰਦਰ ਬੈਠਾ ਹੋਊਗਾ।
ਰਾਜਾ ਮਾਮੂ ਅੰਦਰ ਆਏ ਨੀ, ਮਾਂ ਸਦਕੇ ਕਹਿੰਦਾ ਰਾਜਾ ਮਾਮੂ ਅੰਦਰ ਬੈਠਾ ਹੋਊਗਾ।
ਸਹੀ ਗੱਲ ਹੈ।
ਰਾਜਾ ਮਾਮੂ ਦੇ ਵੇਖਣ ਗਿਆ ਜੀ।
ਕੁਰਕੁਰੇ ਗਿਰ ਗਿਆ ਆਪਣਾ, ਚਲੋ ਬਾਅਦ ਚ।
ਬੜਾ ਹੋਇਆ ਪਿਆ ਇੱਥੇ ਕਿ ਨਹੀਂ?
ਹਾਂ ਹਨਾ, ਚਿੱਕੜ ਚਿੱਕੜ ਆ ਪਿਆ।
ਹੂੰ, ਧਿਆਨ ਨਾਲ ਪਰਨੀਤ।
ਜਦ ਮਾਮਾ ਗਿਆ ਸੀ ਉਦੋਂ ਉਦੋਂ ਰਾਜਾ ਗਿਆ ਸੀ ਉਦੋਂ।
ਮਿਹਨਤ ਹੈ। ਹਾਂ, ਹੋਰ ਆਏ ਨੂੰ ਵੀਡੀਓ ਕਾਲ ਲਾ ਕੇ ਦਿਖਾਈ ਮਹਿਤਾ ਸਾਰਾ ਤੇ।
ਹੁਣ ਆਈ ਹੈ? ਰਾਜੇ ਦਾ ਫੋਨ ਆਇਆ?
ਆਹੋ, ਆ ਗਿਆ ਸੀ, ਗੱਡੀ 'ਚ ਹੀ ਆ ਗਿਆ ਸੀ।
ਸਵੇਰ ਦਾ ਹੀ ਨਹੀਂ ਆਇਆ। ਮੈਂ ਕਿਹਾ ਉਹਨੂੰ ਪਤਾ ਵੀ ਹੈ ਵੀ।
ਆਹੋ, ਗੱਡੀ 'ਚ ਹੀ ਆ ਗਿਆ ਸੀ। ਹਾਂ, ਲਓ ਜੀ, ਪਹੁੰਚ ਗਏ ਆਪਾਂ ਆਪਣੇ ਜਨਮ ਭੂਮੀ ਤੇ, ਆਪਣੇ ਪੇਕੇ ਪਿੰਡ, ਪੂਰੇ ਇੱਕ ਸਾਲ ਬਾਅਦ। ਤੇ ਅਹ ਬੜਾ ਵਧੀਆ ਲੱਗ ਰਿਹਾ ਜਦੋਂ ਆਪਾਂ ਗਲੀਆਂ ਦੇ ਵਿੱਚੋਂ ਲੰਘ ਰਹੇ ਸੀ ਨਾ ਸਿੰਮੂ, ਆਪਣਾ ਸ਼ਹਿਰ ਜਦੋਂ ਮਹਿਤੇ ਚੌਕ ਪਹੁੰਚਿਆ, ਮੈਂ ਬੜਾ ਵਧੀਆ ਲੱਗਿਆ ਹਨਾ। ਔਰ ਵਾਹ, ਫਤਿਹ ਨੂੰ ਆਉਂਦੇ ਮਿਲ ਗਿਆ।
ਤੁਹਾਨੂੰ ਵਧੀਆ ਲੱਗਾ ਮਾਸੀ? ਮਾਸੀ, ਤੁਹਾਡੇ ਤਾਂ ਪੇਕੇ ਨੇ, ਤੁਹਾਨੂੰ ਤਾਂ ਜ਼ਿਆਦਾ ਵਧੀਆ ਲੱਗੇਗਾ।
ਹਾਂ, ਮੇਰੇ ਤਾਂ ਪੇਕੇ ਤਾਂ ਹੀ ਤਾਂ ਮੈਂ ਕਹਿ ਰਹੀ ਕਿ ਬੜਾ ਵਧੀਆ ਲੱਗ ਰਿਹਾ ਸੀ। ਫਤਿਹ ਆਉਂਦੇ ਹੀ ਗੰਨਾ ਗੁੰਨਾ।
ਹਾਂਜੀ, ਮੈਂ
ਫਤਿਹ ਨਾ ਰਾਹ ਦੇ ਵਿੱਚ ਡਾਊਨ ਹੋ ਗਿਆ, ਕਹਿੰਦਾ ਹਾਂ ਵੀ ਤੁਸੀਂ ਹਨੇਰੇ ਪਏ ਪਹੁੰਚੇ ਕਰੇ, ਮੈਂ ਕਦੋਂ ਪਤੰਗ ਚੜਾਉਂਗਾ?
ਅਜੇ ਵੀ ਆਈ ਜਾ ਰਹੀ ਹੈ,
ਚੱਲ ਆ ਜਾਏਗਾ
ਹੈ,
ਅਜੇ ਵੀ ਆਈ ਜਾ ਰਹੀ ਹੈ।
ਫੇਰ ਕਰ ਲਿਓ।
ਹਜੇ ਵੀ ਆਈ ਆ ਰਹੀ ਹੈ? ਫਿਰ ਜਾ ਆ ਤੂੰ, ਪਾਣੀ ਪੂਣੀ ਪੀਏ, ਨਾਲੇ ਵਾਸ਼ਰੂਮ ਜਾ ਆਇਆ।
ਉਹ ਬਲਬ ਸੜ ਗਿਆ ਸੀ ਵੱਡੀ ਸੀਟ ਵਾਲਾ ਤੇ ਮੈਂ ਸਵੇਰੇ ਜਾਵਾਂਗੀ।
ਚੱਲ ਕੋਈ ਗੱਲ ਨਹੀਂ।
ਓ ਵਾਓ।
ਹੋਰ ਓ ਲੁਕਿੰਗ ਲਾਈਕ ਵਾਓ।
ਮੇਰੇ ਪੁੱਤ ਨੂੰ ਖਾਣਾ ਸੀ।
ਹੋਰ ਰਾਏ ਨੇ ਵਲੋਗਾਂ 'ਚ ਦੇਖਣਾ ਹੈ।
ਲਾਈ ਨਹੀਂ ਉਹਨੇ।
ਜੋਤੀ ਤੁਰ ਗਈ ਹੈ?
ਮੈਂ ਅੱਗੇ ਆਂਦੀ ਹਾਂ, ਮੈਂ ਹਾਂ।
ਪੀਵਾਂਗੇ ਤੁਹਾਡੀ ਚਾਹ। ਮੈਂ ਕਿਹਾ ਕੋਈ ਗੱਲ ਨਹੀਂ, ਚਾਹ ਪੀ ਕੇ ਜਾਵਾਂਗੇ।
ਅਸੀਂ ਅੰਮੀ, ਹੋਰ ਠੀਕ ਠਾਕ?
ਸਤਿ ਸ਼੍ਰੀ ਅਕਾਲ, ਸ਼ੁਕਰ ਹੈ ਦਾਤਿਆ।
ਆਏ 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 ਆਏ
ਜਿੱਦਣ ਤੁਰ ਜਾਣਾ ਉਦਣ ਆਖਣਾ ਮੈਂ ਇਕੱਲੀ ਹਾਂ।
ਤੇ ਆਪਣਾ ਮੈਂ ਕੰਮ ਦੇਖ ਕੇ ਮੈਂ ਕਰ ਰਿਹਾ।
ਹਾਏ, ਮੇਰੀਆਂ ਲੱਤਾਂ ਥੱਕ ਗਈਆਂ, ਤੂੰ ਵਿੱਚ ਵੜ ਕੇ ਨਾ ਬੈਠਾ ਹੈ ਨਾ, ਤੂੰ ਬਾਰੀ ਬੰਦ ਕਰ ਦਿੰਦੇ ਹੈ ਹੈ ਤੁਸੀਂ।
ਇਹਨੂੰ ਬੜਾ। ਬਹਿ ਜਾਓ ਪੁੱਤ।
ਚੰਗਾ,
ਹਾਏ,
ਬਿਸਤਰੇ ਕੀਤੇ ਉਧਰ ਵੀ ਰੱਖੇ ਆ।
ਰੋਟੀ ਰੂਟੀ ਲਿਆਓ, ਭੁੱਖ ਲੱਗੀ।
ਹੋਰ ਭੁੱਖ ਲੱਗੀ ਹੈ ਛੇਤੀ। ਜੋਤੀ ਨੂੰ ਬੁਲਾ ਲੈਣਾ ਸੀ।
ਜੋਤੀ ਨੂੰ ਹੁਣ ਮੈਂ ਕਿੱਦਾਂ ਬੁਲਾਵਾਂ?
ਨਹੀਂ ਜਾ ਪਰਨੀਤ ਫਤਿਹ ਜਾਓ ਬੁਲਾ ਲਿਓ।